मान्योग एसएसपी ਸਾਹਿਬ ਸ਼੍ਰੀ ਸੰਦੀਪ ਕੁਮਾਰ ਮਲਿਕ ਜੀ ਆਈਪੀਐਸ ਸਾਹਿਬ ਜੀ ਦੇ ਦੁਸ਼ਾਨ ਉਦੇਸ਼ ਏਟ ਅਤੇ ਸ਼੍ਰੀ ਪਰਮਿੰਦਰ ਸਿੰਘ ਐਸਪੀ ਡੀ ਸਾਹਿਬ ਹੁਸ਼ਾਰਪੁਰ ਜੀ ਦੇ ਹਦਾਇਤਾਂ ਤੇ ਇਲਾਕੇ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਨਾਕੇਬੰਦੀ ਕਰਾਈ ਹੋਈ ਸੀ ਇਸੇ ਲੜੀ ਦੇ ਤਹਿਤ ਮੁਕਫਸਾ 18 ਮੀਟਿਆਣਾ ਨੇ ਆਪਣੇ ਹੀ ਮੁਲਾਜ਼ਮਾਂ ਨੂੰ ਨਾਲ ਲੈ ਕੇ ਆਪਣੇ ਥਾਣੇ ਦੇ ਏਰੀਏ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਨਾਕਾਬੰਦੀ ਕੀਤੀ ਹੋਈ ਸੀ ਇਸੇ ਦੌਰਾਨ ਐਸਆਈ ਗੁਰਦੀਪ ਸਿੰਘ ਜਿਨ੍ਹਾਂ ਨੇ ਥਾਣਾ ਮੀਟੀਆਣਾ ਦੇ ਸਾਹਮਣੇ ਲਾਕ ਬੰਦੀ ਕੀਤੀ ਹੋਈ ਸੀ ਅਤੇ ਹੋਰ ਵੀ ਮੁਲਾਜ਼ਮ ਉੱਥੇ ਹਾਜ਼ਰ ਸੀ ਕਿ ਇੱਕ ਜਿਹੜੀ ਫਗਵਾੜਾ ਵਾਲੀ ਸਾਈਡ ਤੋਂ ਛੋਟਾ ਹਾਥੀ ਜਾਂ ਮਿੰਨੀ ਆਪਾਂ ਇਹਨੂੰ ਟਰੱਕ ਕਹਿ ਸਕਦੇ ਹਾਂ ਜਿਹਦੇ ਤੇ ਵੇਰਕਾ ਲਿਖਿਆ ਹੋਇਆ ਸੀਗਾ ਉਹ ਫਗਵਾੜਾ ਸਾਈਡ ਤੋਂ ਸ਼ਹਾਪੁਰ ਵੱਲ ਨੂੰ ਜਾ ਰਿਹਾ ਸੀ ਜਦੋਂ ਉਹ ਦੇਖੀ ਤਾਂ ਉਹ ਉਹਦੇ ਜਿਹੜੀ ਆਪਣਾ ਟਰੱਕ ਤੇ ਸੀ ਮਿੰਨੀ ਟਰੱਕ ਸੀਗਾ ਜਿਹੜਾ ਉਹ ਕੱਚੇ ਰਸਤੇ ਦੇ ਵਿੱਚ ਜਿਹੜਾ ਇੱਤਾਂ ਦਾ ਰਸਤਾ ਹੈਗਾ ਇਹ ਪਿੰਡ ਖਨੌੜਾ ਨੂੰ ਜਾਂਦਾ ਆ ਉਹਦੇ ਤੇ ਜਿਹੜਾ ਹੈਗਾ ਇਹ ਪਾ ਲਿਆ ਇਹਨਾਂ ਨੂੰ ਸ਼ੱਕ ਦੀ ਬਿਨਾਤੇ ਇਹਨਾਂ ਨੇ ਪਿੱਛਾ ਕੀਤਾ ਪਿੱਛਾ ਕਰਕੇ ਰੋਕ ਕੇ ਜਿਹੜਾ ਉਹਨੂੰ ਜਿਹੜਾ ਉਹਦੇ ਵਿੱਚ ਡਰਾਈਵਰ ਸੀਗਾ ਉਹਦਾ ਨਾਮ ਪਤਾ ਪੁੱਛਿਆ ਇਹਨੇ ਆਪਣਾ ਨਾਮ ਜਿਹੜਾ ਮੋਹਿਤ ਕੁਮਾਰ ਦੱਸਿਆ ਜੋ ਵਿਜਵਾੜੇ ਦਾ ਰਹਿਣ ਵਾਲਾ ਸੀ ਅਤੇ ਉਹਦੇ ਵਿੱਚ ਜਿਹੜੇ ਦੋ ਹੋਰ ਨੌਜਵਾਨ ਬੈਠੇ ਹੋਏ ਸੀ ਉਹਨਾਂ ਨੇ ਆਪਣਾ ਨਾਮ ਜਿਹੜਾ ਇੱਕ ਵਰਜੀਸ਼ ਕੁਮਾਰ ਜੋ ਪੁਰਾਣੀ ਬੱਚੀ ਦਾ ਰਹਿਣ ਵਾਲਾ ਸੀ ਅਤੇ ਜਸਪਰੀ ਸਿੰਘ ਉਹ ਰਵਿਦਾਸ ਨਗਰ ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀ ਇਹਨਾਂ ਨੇ ਪੁੱਛ ਕਿ ਤੇ ਇਹਨਾਂ ਨੇ ਮੰਨਿਆ ਕਿ ਜਿਹੜੀ ਸਾਡੀ ਇਹ ਜਿਹੜੀ ਗੱਡੀ ਦੀ ਬਾਡੀ ਬਣੀ ਹੋਈ ਹੈਗੀ ਆ ਐਵੇਂ ਬਰਿਆ ਹੋਇਆ ਆ ਉਹਦੇ ਵਿੱਚ ਇਹ ਸ਼ਰਾਬ ਨਜਾਇਜ਼ ਜਿਹੜੀ ਹੈਗੀ ਆ ਰੱਖੀ ਹੋਈ ਆ ਤੇ ਉਤੇ ਉਹਨੂੰ ਖੋਲ ਕੇ ਤਾਲਾ ਜਿਹੜਾ ਲੱਗਾ ਹੋਇਆ ਸੀ ਤਾਲੇ ਨੂੰ ਖੁਲਾ ਕੇ ਚੈੱਕ ਕੀਤਾ ਤੇ ਚੈੱਕ ਕਰਨ ਤੇ ਜਿਹੜੀ ਹੈਗੀ ਆ ਤਕਰੀਬ 108 ਪੇਟੀਆਂ ਜਿਹਦੇ ਵਿੱਚ ਪੰਜਾਬ ਕਲੱਬ ਦੀਆਂ 70 ਪੇਟੀਆਂ ਰਾਇਲ ਸਟੈਗ ਦੀਆਂ 5 21 ਪੇਟੀਆਂ ਰਾਇਲ ਚੈਲੰਜ ਦੀਆਂ 5 ਪੇਟੀਆਂ ਬਲੈਂਡਰ ਪ੍ਰਾਈਡ ਦੀਆਂ 5 ਪੇਟੀਆਂ 올ਡ ਮੌਂਕ ਰਮ 3 ਪੇਟੀਆਂ ਤੇ ਸੰਤਰਾ ਦੇਸੀ ਜੋ ਹਿਮਾਚਲ ਪ੍ਰਦੇਸ਼ ਦੀ ਬਣੀ ਹੋਈ ਸੀਗੀ ਇਹ ਹਿਮਾਚਲ ਪ੍ਰਦੇਸ਼ ਦੇ ਵਿੱਚ ਹੀ ਲਾਊਡ ਹੈਗੀ ਵਿੱਚ ਨਹੀਂ ਉਹ ਜਿਹੜੀਆਂ ਚਾਰ ਪੇਟੀਆਂ ਬਰਾਮਦ ਹੋਈਆਂ ਇਸ ਤਰ੍ਹਾਂ ਕੁੱਲ 108 ਪੇਟੀਆਂ ਬਰਾਮਦ ਹੋਈਆਂ ਤੋਂ ਇਹਨਾਂ ਤਿੰਨਾਂ ਦੇ ਖਿਲਾਫ ਮੁਕਦਮਾ ਨੰਬਰ 109 ਮਿਤੀ 2 2 11 2025 ਅੰਦਰ ਸੈਕਸ਼ਨ 61 68 ਇਕਾਰਦਿਕ 14 ਐਕਸਾਈਜ਼ ਐਕਟ ਥਾੜਾ ਮੇਟੀਆਂ ਦਾ ਦਰਜ ਦਰਸਤ ਕੀਤਾ ਆ ਤੇ ਇਹਨਾਂ ਤੋਂ ਹੋਰ ਜੀ ਦੀ ਹੈਗੀ ਆ ਡੰਗਾਈ ਨਾਲ ਕੁਝ ਕੀ ਕੀਤੀ ਜਾ ਰਹੀ ਹੈ ਇਹਨਾਂ ਨੂੰ ਰਿਪੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦੇ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿਛ ਕੀਤੀ ਜਾਊਗੀ ਤੇ ਜਿਹੜੇ ਵੀ ਹੋਰ ਵਿਅਕਤੀ ਇਹਦੇ ਵਿੱਚ ਮਤਲਬ ਇਨਵੋਲਵ ਹੋਣਗੇ ਉਹਨਾਂ ਨੂੰ ਨਾਮਜ਼ਦ ਕਰਕੇ ਉਹਨਾਂ ਦੇ ਖਿਲਾਫ ਵੀ ਜਰੀਏ ਕਾਰਵਾਈ ਕੀਤੀ ਜਾਊਗੀ। ਸ਼ੁਰੂਆਤੀ ਜਾਂਚ ਦੇ ਵਿੱਚ ਕਿਸ ਤਰ੍ਹਾਂ ਦਾ ਆਇਆ ਵੀ ਕਿਹੜੀ ਜਗ੍ਹਾ ਤੋਂ ਲੈ ਕੇ ਆਏ ਸੀ ਨਾ ਕਿੱਥੇ ਲੈ ਕੇ ਜਾਣ। ਇਹ ਐਕਚੁਅਲੀ ਇਹਨਾਂ ਨੂੰ ਜਿਹੜਾ ਹੈਗਾ ਆ ਰਿਮਾਂਡ ਹਾਸਲ ਕਰਕੇ ਹੀ ਪੁੱਛਗਿਛ ਕਰਾਂਗੇ। ਵੈਸੇ ਪੁੱਛਗਿਛ ਕੀਤੀ ਸੀਗੀ ਪਰ ਇਹਨਾਂ ਨੇ ਅਜੇ ਜਿਹੜਾ ਹੈਗਾ ਦੱਸਿਆ ਨਹੀਂ ਹੈਗਾ ਡਿਟੇਲ ਦੇ ਵਿੱਚ। ਡਿਟੇਲ ਨਾਲ ਪੁੱਛਗਿਛ ਕਰਕੇ ਇਹੀ ਜਿਹੜਾ ਰੋਕੀ ਖੜੀ ਗਿਆ ਇਹਨੇ ਤੇ ਪਹਿਲਾਂ ਵੀ ਕਿਸੇ ਤਰ੍ਹਾਂ ਦੀ ਕੋਈ ਮਾਮਲਾ ਜੱਬ ਅਜਲਾ ਜਿਹੜਾ ਹੈਗਾ ਮੋਹਿਤ ਕੁਮਾਰ ਇੱਕ ਜਿਹੜਾ ਡਰਾਈਵਰ ਸੀਗਾ ਗੱਡੀ ਦਾ ਉਹਦੇ ਵਿੱਚ ਉਹਦੇ ਤੇ ਖਿਲਾਫ ਜਿਹੜਾ ਹੈਗਾ ਆ ਥਾਣਾ ਮਰਡਾਊਨ ਵਿਖੇ ਲੁੱਟ ਖੋਹ ਦਾ ਮਕਦਮਾ ਦਰਜ ਹੈਗਾ ਆ ਤੇ ਬਾਕੀਆਂ ਦੀ ਜਿਹੜੀ ਹੈਗੀ ਅਸੀਂ ਰਿਕਾਰਡ ਪੜਤਾਲ ਕਰ ਰਹੇ ਹੈਗੇ ਆ ਗੱਡੀ ਦੇ ਉੱਤੇ ਬੀਰਤਾ ਲਿਖਿਆ ਹੋਇਆ ਆ ਉਹ ਗਰੀਫਾਈ ਹੋਇਆ ਹੈ ਵੀ ਕੋ ਗੱਡੀ ਬੀਰਕਾ ਵਾਲੀ ਆ ਜਿਹੜੀ ਉੱਤੇ ਲੱਗੀ ਸੀ ਜਾਂ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਨ ਲਈ ਜਾਂ ਜਿਹੜੀ ਮਕਦਮੇ ਦੇ ਵਿੱਚ ਗੱਡੀ ਰਿਕਵਰ ਹੋਈ ਆ ਉਦੇ ਉੱਤੇ ਬੇਰਕਾ ਮਿਲਕ ਪਲਾਂਟ ਲਿਖਿਆ ਹੋਇਆ ਆ ਉਹ ਉਹਦੇ ਬਾਰੇ ਵੀ ਅਸੀਂ ਤਫਤੀਸ਼ ਕਰਾਂਗੇ ਕਿ ਇਹਨੇ ਜਿਹੜਾ ਹੈਗਾ ਆ ਪੁਲਿਸ ਨੂੰ ਧੋਖਾ ਦੇਣ ਵਾਸਤੇ ਇਹ ਲਿਖਾਇਆ ਹੋਇਆ ਆ ਜਾਂ ਕੀ ਇਹ ਬੇਰਕਾ ਪਲਾਂਟ ਜਿਹੜਾ ਮਿਲਕ ਪਲਾਂਟ ਹੈਗਾ ਹੁਸ਼ਿਆਰਪੁਰ ਦੇ ਵਿੱਚ ਉਹਦੇ ਨਾਲ ਕੋਈ ਇਹਦਾ ਲਿੰਕ ਹੈਗਾ ਆ ਜਾਂ ਉੱਥੇ ਇਹ ਗੱਡੀ ਚੱਲਦੀ ਹੈਗੀ